ਜਦੋਂ ਵੀਹ ਸਾਲਾਂ ਪਠਾਨੀ ਕੁੜੀ ਬਾਨੋ ਨੇ ਬਿਆਲੀ ਸਾਲਾਂ ਸਰਦਾਰ ਹਰੀ ਸਿੰਘ ਨਲਵੇ ਕੋਲੋਂ ਪੁੱਤਰ ਦੀ ਇੱਛਾ ਜ਼ਾਹਰ ਕੀਤੀ। ਇੱਕ ਵਾਰ ਸਰਦਾਰ ਹਰੀ ਸਿੰਘ ਨਲਵਾ ਜੀ ਜਮਰੌਦ ਦੇ ਇਲਾਕੇ ਦਰਾ ਖਾਈਬਰ ਨੂੰ ਜਿੱਤ ਕੇ ਉੱਥੇ ਤੰਬੂ ਲਾ ਕੇ ਬੈਠੇ ਸਨ। ਉਹਨਾਂ ਦੇ ਤੰਬੂ ਵਿੱਚ ਪਠਾਨੀ ਕੁੜੀ ਬਾਨੋ ਪਹੁੰਚੀ, ਜਿਸ ਨੇ ਨਲਵੇ ਦੀ ਬਹਾਦਰੀ ਦੇ ਕਿੱਸੇ ਸੁਣੇ ਸਨ। ਬਾਨੋ ਨੇ ਆ ਕੇ ਸਰਦਾਰ ਹਰੀ ਸਿੰਘ ਨਲਵੇ ਕੋਲ ਵਿਆਹ ਦੀ ਇੱਛਾ ਜ਼ਾਹਰ ਕੀਤੀ। ਹਰੀ ਸਿੰਘ ਨਲਵਾ ਕਹਿਣ ਲੱਗੇ ਕਿ ਮੈਂ ਤਾਂ ਪਹਿਲੋਂ ਤੋਂ ਹੀ ਵਿਆਹਿਆ ਹੋਇਆ ਹਾਂ। ਬਾਨੋ ਕਹਿਣ ਲੱਗੀ ਕਿ ਮੈਨੂੰ ਆਪ ਜੀ ਦੇ ਵਿਆਹ ਦਾ ਕੋਈ ਇਤਰਾਜ਼ ਨਹੀਂ, ਮੈਨੂੰ ਤਾਂ ਤੁਹਾਡੇ ਕੋਲੋਂ ਤੁਹਾਡੇ ਵਰਗਾ ਬਹਾਦਰ ਪੁੱਤਰ ਚਾਹੀਦਾ ਹੈ। ਇਹ ਸੁਣ ਕੇ ਸਰਦਾਰ ਹਰੀ ਸਿੰਘ ਨਲਵਾ ਨੂੰ ਬਹੁਤ ਗੁੱਸਾ ਆਇਆ ਤੇ ਉਹਨਾਂ ਉਹਨੂੰ ਤੁਰੰਤ ਉੱਥੋਂ ਜਾਣ ਲਈ ਆਖਿਆ। ਬਾਨੋ ਜਾਂਦੀ ਹੋਈ ਕਹਿਣ ਲੱਗੀ ਕਿ ਮੈਂ ਤਾਂ ਸੁਣਿਆ ਸੀ ਗੁਰੂ ਨਾਨਕ ਦੇ ਦਰ ਤੋਂ ਕਦੇ ਕੋਈ ਖਾਲੀ ਨਹੀਂ ਮੁੜਦਾ, ਪਰ ਅੱਜ ਮੈਂ ਖਾਲੀ ਚੱਲੀ ਹਾਂ। ਇਹ ਗੱਲ ਸਰਦਾਰ ਹਰੀ ਸਿੰਘ ਨਲਵਾ ਜੀ ਨੂੰ ਚੁੱਭ ਗਈ। ਉਹਨਾਂ ਉਸ ਬੀਬੀ ਨੂੰ ਰੋਕਿਆ ਤੇ ਉਸ ਦੇ ਕੋਲ ਜਾ ਕੇ ਕਹਿਣ ਲੱਗੇ, ਤੈਨੂੰ ਮੇਰੇ ਜਿਹਾ ਪੁੱਤਰ ਚਾਹੀਦਾ ਹੈ ਨਾ, ਤਾਂ ਫਿਰ ਠੀਕ ਹੈ। ਉਹ ਗੋਡਿਆਂ ਦੇ ਭਾਰ ਹੋ ਗਏ ਤੇ ਬਾਨੋ ਦੇ ਪੈਰੀਂ ਹੱਥ ਲਾ ਕੇ ਕਹਿਣ ਲੱਗੇ ਕਿ ਅੱਜ ਤੋਂ ਤੂੰ ਮੇਰੀ ਧਰਮ ਦੀ ਮਾਂ ਤੇ ਮੈਂ ਤੇਰਾ ਪੁੱਤਰ ਹਾਂ। ਇਸ ਗੱਲ ਨੇ ਬਾਨੋ ਨੂੰ ਬਹੁਤ ਪ੍ਰਭਾਵਿਤ ਕੀਤਾ।